ਕਿਸ ਤਰ੍ਹਾਂ ਦੇ ਜਿਹੜੇ ਕੋਈ ਕਿਸੇ ਤਰ੍ਹਾਂ ਦਾ ਅਸੂਰ ਹੋਵੇ ਉਹ ਰਿਕਵੈਸਟਿੰਗ ਅੰਦਰ ਇਹ ਕੀਤਾ ਚਲਾਇਆ ਗਿਆ ਕਿ ਕਿਸ ਤਰ੍ਹਾਂ ਦੇ ਦੇ ਕੀਤਾ ਕੱਲ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਦਿਨ ਵਾਂ ਜਾਣਾ ਜਾਵੇਗਾ ਕਿਉਂਕਿ ਅੰਤਰੰਕ ਕਮੇਟੀ ਨੇ ਗਿਆਨੀ ਰਗੂਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਦੋਨਾਂ ਜਥੇਦਾਰ ਸਹਿਬਾਨ ਨੂੰ ਉਹ ਉਹਨਾਂ ਦੇ ਅਹੁਦੇ ਤੋਂ ਕਟਾ ਦਿੱਤਾ ਹੈ 26 ਦਿਨ ਪਹਿਲਾਂ ਉਹਨਾਂ ਨੇ ਗਿਆਨੀ ਸਿੰਘ ਸਾਹਿਬ ਹਰਪੀਜੀਤ ਵੀ ਇਸੇ ਤਰ੍ਹਾਂ ਬੇਜਿਤ ਕਰਕੇ ਹਟਾਇਆ ਜਿਹੜਾ ਕਿ ਅਕਾਲੀ ਦਲ ਵਾਸਤੇ ਬਹੁਤ ਹੀ ਮੰਦਭਗ ਹੈ ਇਹਦਾ ਜੋ ਹਰਜਾਨਾ ਉਹ ਅਕਾਲੀ ਦਲ ਨੂੰ ਭੁਗਤਣਾ ਪਊਗਾ ਕਿਉਂਕਿ ਅਕਾਲੀ ਦਲ ਹਰ ਰੋਜ਼ ਉਹਦੀ ਜੋ ਵਰਕਿੰਗ ਕਮੇਟੀ ਹੈ ਚਾਹ ਉਹਦੇ ਲੀਡਰ ਨੇ ਹਰ ਰੋਜ਼ ਕੋਈ ਨਾ ਕੋਈ ਗਲਤੀ ਕਰਦੇ ਜਾ ਰਹੇ ਨੇ ਉਦੇ ਨਾਲ ਸਾਡਾ ਸਿੱਖ ਪੰਥ ਨਿਹਾਰਵਲ ਜਾ ਰਿਹਾ ਅਤੇ ਹਰ ਰੋਜ਼ ਹਰ ਰੋਜ਼ ਸਾਡੀ ਜੋ ਨੰਬਰਸ਼ੀ ਵਧ ਰਹੀ ਹੈ ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਅਕਾਲੀ ਦਲ ਦੇ ਲੀਡਰਾਂ ਨੇ ਕੋਈ ਨਾ ਕੋਈ ਗਲਤ ਬਿਆਨ ਦੇਣਾ ਜਾਂ ਗਲਤ ਕੰਮ ਕਰਨਾ ਉਸ ਕਰਕੇ ਅਕਾਲੀ ਦਲ ਦਿਨ ਪਰ ਦਿਨ ਪਿੱਛੇ ਜਾ ਰਿਹਾ ਹੈ ਮੈਂ ਕੱਲ ਵਾਲੇ ਐਪੀਸੋਡ ਤੋਂ ਪੂਰਾ ਨਿਰਾਸ਼ ਹਾਂ ਅਤੇ ਮੈਂ ਉਹਦੀ ਬਹੁਤ ਜ਼ੋਰ ਨਿੰਦਿਆ ਕਰਦਾ ਜਿਹੜਾ ਕਿ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਉਹਦੇ ਤੋਂ ਹਟਾਇਆ ਇਸ ਰੋਸ ਵਜੋਂ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ ਅਤੇ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸਮੱਤ ਬਖਸ਼ ਤਾਂ ਜੋ ਅਕਾਲੀ ਦਲ ਫਿਰ ਤੋਂ ਚੜ੍ਹਦੀ ਕਲਾ ਵਿੱਚ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਕੋਲ ਕਈ ਅਹੁਦੇ ਸੀਗੇ ਅਕਾਲੀ ਦਲ ਦੇ ਮੈਂ ਜਿਸ ਨੂੰ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ ਵਪਾਰ ਬੰਦਾ ਸੀ ਸੀਨੀਅਰ ਮੀਤ ਪ੍ਰਧਾਨ ਸੀਗਾ ਤੇ ਅਸੀਂ ਉਹਦੇ ਕੀ ਕਰਨੇ ਨੇ ਅਕਾਲ ਤਖਤ ਸਾਹਿਬ ਤੋਂ ਉੱਪਰ ਕੋਈ ਚੀਜ਼ ਨਹੀਂ ਕੋਈ ਉਹਦਾ ਵੀ ਉਹਨਾਂ ਤੋਂ ਉੱਪਰ ਨਹੀਂ ਮਨੁੱਖਾ ਕੀ ਲੱਗਦੀ ਹੈ ਤੁਹਾਨੂੰ ਕੀ ਲੱਗਦਾ ਜਿਹੜੇ ਇੱਕ ਕਹਿਣ ਕੋ ਸਭ ਕੁਝ ਹੰਦਾ ਕਿਸੇ ਹੋਰ ਆ ਅਕਾਲੀ ਗੱਲ ਵੀ ਲੋਕਾੜ ਦੇ ਚੁੱਕੀ ਹੈ ਤੁਸੀਂ ਹਾਂ ਮਨੁੱਖਾ ਕੀ ਲੱਗਦੀ ਹੈ ਵੀ ਜਿਹੜੇ ਅਕਾਲੀ ਦਲ ਆ ਕੀ ਕਰ ਰਹੇ ਨੇ ਨਹੀਂ ਅਕਾਲੀ ਦਲ ਪਤਾ ਨਹੀਂ ਕਿਉਂ ਕਰ ਰਹੇ ਹਨ ਉਹਨਾਂ ਦੇ ਇੱਕ ਮਨ ਦੀ ਲਾਲਸਾ ਹੈ ਵੀ ਅਸੀਂ ਇਸ ਤਰ੍ਹਾਂ ਪ੍ਰਧਾਨ ਬਣੇ ਰਹਾਂਗੇ ਜਾਂ ਪ੍ਰਧਾਨ ਬਣ ਜਾਾਂਗੇ ਪੱਕੇ ਹੋ ਜਾਾਂਗੇ ਪਰ ਨਹੀਂ ਪ੍ਰਧਾਨ ਉਹ ਹੁੰਦਾ ਜੋ ਸਾਰਿਆਂ ਨੂੰ ਪ੍ਰਵਾਨ ਹੋਵੇ ਜੋ ਲੋਕ ਪ੍ਰਵਾਨ ਕਰਦੇ ਨੇ ਉਹੀ ਪ੍ਰਧਾਨ ਨੇ ਤੱਕੇ ਨਾਲ ਪ੍ਰਧਾਨ ਬਣ ਕੇ ਲੰਬੇ ਸਮੇਂ ਤੱਕ ਪ੍ਰਧਾਨ ਨਹੀਂ ਚੱਲੂ ਇਹ ਜਿਹੜੀ ਕਮੇਟੀ ਵੀ ਨਾ ਕਿੰਨੀ ਮੰਨ ਦੀ ਕਮੇਟੀ ਨਾ ਜੰਤੀ ਹੈ ਸੱਤ ਕਮੇਟੀ ਸੱਤ ਮੈਂਬਰੀਓ ਕਮੇਟੀ ਹੈ ਦੋ ਮੈਂਬਰਾਂ ਨੇ ਅਸਤੀਫਾ ਦਿੱਤਾ ਉਹ ਵੀ ਬੜਾ ਮੰਦ ਭਾਗਾ ਹੋਇਆ ਤੇ ਬਾਕੀ ਪੰਜ ਮੈਂਬਰੀ ਹੈ ਜੋ ਕਮੇਟੀ ਉਹ ਕੰਮ ਕਰ ਰਹੀ ਹੈ ਉਦੇ ਨਾਲ ਅਸੀਂ ਅਕਾਲੀ ਗੱਲ ਦੀ ਭਰਤੀ ਕਰਾਂਗੇ ਇਹਦੇ ਕੋਈ ਕਾਲੀ ਗੱਲ ਦੀ ਭਰਤੀ ਤਾਂ ਅਸੀਂ ਕਰਾਂਗੇ ਅਸੀਂ ਬੱਦ ਤੋਂ ਬੱਦ ਭਰਤੀ ਕਰਾਂਗੇ ਸੁਪੀਰ ਪਾਪੇ ਵਾਲੀ ਕਿਤੇ ਬਿਆਨ ਇਹੋ ਤਾਂ ਕਾਗਜ਼ਾਂ 'ਚ ਕਰੇ ਰਹੇ ਤਾ ਕਰੇ ਰਹੇ ਜਿਹੜੇ ਵੀ ਕੋਈ ਕਾਰਮਕੀ ਮੈਨੇਜਮੈਂਟ ਦੀ ਜਿਹੜਾ ਇਹ ਸਾਰਾ ਇਹ ਕੰਮ ਕਰ ਰਹੇ ਅੰਨਾ ਕੋਈ ਮੋੜ ਦੇ ਬਾਅਦ ਵੀ ਜਿਹੜਾ ਇਹਦਾ ਇਹ ਤਾਂ ਕੋਈ ਕੁਝ ਵੀ ਨਹੀਂ ਮਤਲਬ ਇਹਨਾਂ ਦਾ ਕੋਈ ਆਕਰ ਦੇ ਰਿਹਾ ਅਸੀਂ ਤਾਂ ਸੱਚੇ ਪਾਤਸ਼ਾਹ ਨੇ ਕਰਨਾ ਉਦੋਂ ਦੇਖਦੇ ਜਾਓ ਕੀ ਹੁੰਦਾ ਆਉਣ ਵਾਲੇ ਸਮੇਂ 'ਚ ਇਹਦਾ ਅਸਰ ਦਿਖਾਈ ਦੇਊਗਾ